ਕਿੱਦਾਂ ਗਿਆ, ਕਿੱਦਾਂ ਗਿਆ ਓਏ?
ਮੈਂ ਜੋ ਚੰਡੀਗੜ੍ਹ ਗਿਆ ਸੀ ਨਾ।
ਆ ਸਿਆਣੇ ਬਿਆਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Raj Sandhu ਵਲੌਗ ਤੇ ਅੱਜ ਹੈਗੀ ਆ ਲੋਹੜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਹੀ ਹੈਪੀ ਲੋਹੜੀ। ਤੇ ਤੁਹਾਨੂੰ ਹੁਣ ਆਪਣੇ ਛੋਟੇ ਛੋਟੇ ਜਵਾਕ ਦਿਖਾਲਦੇ ਆ ਜੋ ਪੂਰਾ ਇੰਜੋਇਮੈਂਟ ਕਰ ਰਹੇ ਨੇ ਤੇ ਆਪੋ ਚੋਂ ਦੀ ਹੀ ਲੜੀ ਜਾਣ ਡੇ ਨੇ ਆਪੋ ਚੋਂ ਦੀ। ਤੇ ਤੁਸੀਂ ਵੇਖ ਹੀ ਰਹੇ ਮੇਰੇ ਪਿੱਛੇ ਆ ਛੋਟੇ ਛੋਟੇ ਜਵਾਕ ਜੋ ਗੁੱਡੀਆਂ ਚੜਾ ਰਹੇ ਨੇ। ਤੇ ਆ ਹੈਗੇ ਸਾਡੇ ਵੱਡੇ ਜਵਾਕ। ਕਹਿ ਦੋ, ਕਹਿ ਦੋ, ਕਹਿ ਦੇ, ਕਹਿ ਦੇ ਗਈ ਓ। ਮਹੂਰਤ ਤੇ ਮਹੂਰਤ ਕਰਾ ਰਿਹਾ ਹੈ ਮਨਦੀਪ ਚੀਮਾ। ਤਿੰਨ ਵਾਰੀ ਮਹੂਰਤ ਕਰਾ ਲਿਆ, ਚੌਥੀ ਇਹਨੇ ਫੇਰ ਫੜ ਲਈ ਆ।
ਚੌਥੇ ਦੀ ਵਾਰੀ ਆ ਸਾਡੀ।
ਚੌਥੀ ਵਢਾਉਣ ਦੀ ਵਾਰੀ ਆ। ਤੇ ਮਾਹਿਰ ਵਢਾਉਣ ਚ ਮਾਹਿਰ ਆ ਵਾ, ਜਿਹਨੇ ਕਾਲਾ ਕੋਟ ਪਾਇਆ ਵਾ।
ਪਤਾ ਲੱਗ ਜੇ ਜੋਗੀ ਚੀਮੇ ਵਾਲੇ ਗੁੱਡੇ ਵਢਾ ਕੇ ਗਏ ਆ।
ਤੇ ਵੱਢਣ ਵੀ ਕੋਈ ਬੰਦਾ ਆਪਣਾ ਹੀ ਡਿਆ, ਬਗਾਨਾ ਕੋਈ ਨਹੀਂ ਵੱਢਣ ਡਿਆ। ਉਹ ਨਿਆਣਾ ਜਿਹੜਾ ਸਭ ਤੋਂ ਛੋਟਾ ਨਿਆਣਾ ਜਿਹੜਾ ਡਾਉਣ ਡਿਆ ਨਾ, ਉਹ ਹੀ ਨਹੀਂ ਟਿਕਣ ਦੇਣ ਡਿਆ ਇਹਨਾਂ ਨੂੰ ਅੱਜ।
ਬੜੀਆਂ ਕਹਾਣੀਆਂ ਇਹੋ ਜਿਹੀਆਂ।
ਉਹ ਭਰਾ ਇੱਧਰ ਆ, ਚੜਾਉਣਾ ਵਾ।
ਮੈਂ ਜੋ ਚੰਡੀਗੜ੍ਹ ਗਿਆ ਸੀ ਨਾ।
ਆਹ ਡੋਰ ਬਥੇਰੀ।
ਆ ਸਿਆਣੇ ਬਿਆਣੇ।
ਆ ਫੜ।
ਰੁਪਈਏ ਵਾਲੀ।
ਚੱਲਣ ਡੇ, ਉਹਦਾ ਸ਼ੋਅ ਨਹੀਂ ਹੋਣੇ।
ਕਰਾ ਰਹੇ ਆ ਆਪਣੀ ਵੀਡੀਓ ਐਡਿਟ ਤੇ ਜੇ ਕਿਸੇ ਨੇ ਗਾਣਾ ਕਰਾਉਣਾ ਹੋਵੇ ਤੇ ਤਾਂ ਵੀ ਇਹ ਬੰਦੇ ਨਾਲ ਕੰਟੈਕਟ ਕਰ ਸਕਦਾ, ਗਾਣਾ ਕਰਾ ਸਕਦਾ ਵਾ। ਤੇ ਇਹ ਬੰਦੇ ਨੇ ਖੋਲ੍ਹਿਆ ਆਪਣਾ ਬੱਲੀ ਮਿਊਜ਼ਿਕ ਸਟੂਡੀਓ। ਤੇ ਇਹ ਬੰਦੇ ਨੇ ਕੀ ਖੋਲ੍ਹਿਆ ਵਾ? ਇਹਨੇ ਗੁੱਡੀਆਂ ਦਾ ਕੰਮ ਹੀ ਖੋਲ੍ਹਿਆ ਇਹ ਟਾਈਮ।
ਓਏ ਭਰਾਵਾ, ਮੈਂ ਕਿੱਦਾਂ ਗੁੱਡਾ ਪਾੜ ਗਿਆ ਵਾ।
ਆ ਲਓ, ਚੌਥੇ ਦਾ ਵੀ ਇਹਨੇ ਉਦਾਂ ਹੀ ਮਹੂਰਤ ਕਰਤਾ ਜੇ। ਦਰ ਫਟੇ ਮੂੰਹ ਤੇਰਾ, ਤੂੰ ਸਾਲਿਆ ਉਦਾਂ ਹੀ ਪਾੜੀ ਜਾਂਦਾ ਓਏ।
ਨਹੀਂ, ਇਹ ਐਵੇਂ ਚੜਾ ਲਏ ਆ, ਡੋਰ ਬੰਨ੍ਹ ਇੱਥੇ ਗੁੱਡੇ ਤੇ।
ਆਪਣੀ ਮੌਜ ਚ ਹੀ ਆ ਲੈ ਕੇ ਟੀਚਰ ਲਈ, ਟੀਚਰ ਕਿਹੜੀ?
ਆ ਟੀਚਰ।
ਟੀਚਰ ਲੈ ਕੇ ਤੇ ਬੈਠਾ ਆਰਾਮ ਨਾਲ, ਪਾਉਣ ਵੀ ਨਹੀਂ ਡਿਆ। ਬਹੁਤ ਨਾਲ ਵੇਖਣ ਡਿਆ ਵਾ, ਨਿਆਣੇ ਕਦੋਂ ਥੱਲੇ ਜਾਣ ਤੇ ਮੈਂ ਕਦੋਂ ਪੈਗ ਲਾਵਾਂ।
ਇੱਧਰਲਾ ਵੀ ਕਰਨਾ, ਇਹ ਆਹ ਜਿਹੜਾ ਵੀ ਕਰਨਾ ਲੱਗ।
ਨਹੀਂ, ਉਹ ਡੈਡੀ ਤੇ ਲਾਉਣੀ ਨਹੀਂ ਆ।
ਉਹ ਲੱਗ ਲੱਗ ਹੁਣ ਫਿਰਨ ਡਿਆ ਵੇ।
ਆ ਪੰਜਵੀਂ ਪਤੰਗ ਓਏ, ਆ ਇਹਦੀ ਪੰਜਵੀਂ ਪਤੰਗ ਹੀ ਓ। ਓਏ।
ਕੰਮ ਖਤਰੇ ਵਾਲਾ ਹੀ ਆ, ਕੰਮ ਖਤਰੇ ਵਾਲਾ ਹੀ ਆ। ਓਏ, ਇਹਦੀ ਪੰਜਵੀਂ ਪਤੰਗ ਹੀ ਓ, ਪੰਜਵੀਂ। ਇਹਨੇ ਇਹ ਵੀ ਉਡਾਉਣੀ ਆ, ਵੇਖੀਂ।
ਆ ਲੱਗਣੇ ਬਾਬੇ ਦੇ ਗੁੱਲੇ, ਇਹਨੇ ਸਾਰੇ ਪਿੰਡ ਦੀਆਂ ਵੱਢਣੀਆਂ ਈ। ਉਹਨੇ ਕਿਹਾ ਤੂੰ ਨਹੀਂ ਵਢਾ ਦੇਣੀ।
ਗੁਰਕੀਰਤ, ਕੀ ਕਹਿਣਾ ਤੂੰ?
ਓਏ ਉਹ ਸਾਲਾ ਚੜਾਉਣ ਚੜਾਈਏ ਕਹਿੰਦਾ ਇਹ ਇੱਥੇ ਚੜਾਈਏ।
ਮੈਂ ਇੱਥੇ ਆਉਣਾ, ਮੈਂ ਪਿੰਡ ਲਏ ਉਹਨਾਂ ਨੇ, ਮੈਂ ਉੱਥੋਂ ਕਿੱਥੋਂ ਲਿਆਉਣੇ ਹੁਣ? ਉੱਥੇ ਤੇ 10 ਲਿਆਂਦੇ।
ਤੇਰੀ ਕਿੱਥੇ ਆ? ਸੁੱਟ ਲਈ, ਸੁੱਟ ਲਈ।
ਮੈਂ ਲੁੱਟ ਲਈ ਆ, ਹੁਣ ਡੋਰਾ ਫੜ ਗਈ ਯਾਰ, ਕੀ ਆਵਾਂ ਬਣ ਤੂੰ
ਤੇ ਵੱਢ ਲਾ ਉਹਨੂੰ, ਜ਼ਰੂਰੀ ਉਹਨੂੰ ਤੋੜਦੇ ਕੁਛ ਨਹੀਂ ਹੋ ਚੱਲਿਆ। ਕਿੱਥੇ ਕਿ ਡਿੱਗੀ ਆ?
ਮਾਰ ਕੇ ਹੈ ਝੱਪ ਕੱਢ ਤੇ ਫੇਰ ਜਾਣੀ।
ਕਿਹਨੂੰ ਘੱਲੀ ਹੁਣ?
ਤੇ ਮੰਨ ਇਹ ਮੀਂਹ ਤਾਂ ਚਾੜੇ।
ਚਾਰ ਲੱਗੇ, ਚਾਰ ਲੱਗੇ ਜਾ, ਚਾਰ ਲੱਗੇ ਸੋਹਣਿਆ।
ਉਹ ਚੁੱਕ ਕੇ ਲਿਆ, ਉਹ ਚੁੱਕ ਕੇ ਲਿਆ, ਉਹ ਚੁੱਕ ਕੇ ਲਿਆ, ਉਹ ਚੁੱਕ ਕੇ ਲਿਆ, ਜਾਂ ਫੜ ਕੇ ਲਿਆ, ਫੜ ਕੇ ਲਿਆ।
ਦੀ ਪਈ ਕਿਸੇ ਨੂੰ ਪਕਾਏ ਦੀ ਪਈ, ਇਹਨੂੰ 2000 ਦੀ ਪਈ ਆ।
ਉਹ ਲੈ, ਉਹ ਭੈਣ ਦਾ ਵੀ ਟੁੱਟ ਗਿਆ ਈ ਉਹ।
ਤੈਨੂੰ ਚੜਾਉਣੇ ਗਲਤ ਆ, ਤੁਸੀਂ ਦੰਦਾਂ ਨਾਲ ਹੀ ਵੱਢੀ ਜਾਂਦੇ ਜੇ। ਕੀ ਕਹਿਣਾ ਤੂੰ?
ਸਾਰੇ ਪਿੰਡ 'ਚ ਚਾਰ ਗੁੱਡੇ ਡੇ ਚੜ੍ਹਨ।
ਸਾਡੇ ਪਿੰਡ ਡਈ ਹੋਣੀ ਮੇਰੀ।
ਪਤਾ ਨਹੀਂ ਯਾਰ, ਲੋਕਾਂ ਨੂੰ ਥੋੜਾ ਕਰੇਜ਼ ਜਿਹਾ ਘਟ ਗਿਆ ਹਨਾ। ਕੀ ਕਹਿੰਦਾ ਵਾ? ਕੀ ਕਹਿੰਦਾ ਵਾ ਇਹ? ਕੀ ਕਹਿੰਦਾ ਵਾ?
ਮੈਂ ਤਾਂ ਮੈਂ ਗੁੱਡੀ ਡਾਹੁਣੀ। ਮੈਂ ਡੋਰ ਤੇ ਆਂਦੀ। ਗੁੱਡ ਡੋਣੀ ਡੋਣੀ।
ਇਹ ਕਰਨ ਡਿਆ ਵਾ। ਓ ਨਾ ਨਾ ਨਾ, ਏਦਾਂ ਨਹੀਂ, ਇਹ ਜਾ ਪਾਪਾ ਕੋਲ ਕਰਾ ਜਾ ਕੇ, ਜਾ, ਆਪ ਨਹੀਂ ਕਰਨਾ। ਇਹਦਾ BP ਘਟ ਗਿਆ ਜੀ।
ਫੇਰ ਡੋਰਾ ਖਿੱਚਣੋਂ ਹਟ ਜਾਣਾ ਨੇ।
ਤੁਹਾਡੇ ਨਾਲ ਰਹਿ ਕੇ ਬੇਇੱਜ਼ਤੀ ਕਰਾਈ ਏ।
ਇਹ ਵੀ ਵੋਟਾਂ ਵਾਂਗੂ ਟੀਮ ਬਦਲ ਲਈ ਇਹਨਾਂ ਨੇ।
ਭਾਜੀ, ਇਹਦੇ ਪੱਲੇ ਕੁਝ ਨਹੀਂ ਹੈਗਾ। ਪਾਰਟੀ ਕਿਹੜੀ ਬਦਲੀ ਆ? ਮੈਂ ਗੱਲਾਂ ਕਰਦਾ ਤੂੰ।
ਤੇ ਪਾਰਟੀ ਬਦਲੀ ਤੂੰ ਉਹਨਾਂ ਨਾਲ ਨਹੀਂ।
ਹੁੰਦਾ ਉਹ ਤੰਗੇ ਨਹੀਂ ਗੰਢ ਤੇ ਪਾਈ।
ਹਰਮੀਤ, ਤਾਂ ਚੁੱਕ, ਹਰਮੀਤ, ਤਾਂ ਚੁੱਕ।
ਆ ਈ ਮੇਰੀ ਕੰਮ ਕਰਦਾ।
ਹਰਮੀਤ, ਤਾਂ ਚੁੱਕ।
ਤੂੰ ਤੇ ਬਿੱਕੇ, ਬਿੱਕੇ, ਤੂੰ ਤੇ ਮਨਦੀਪ ਇੱਕੋ ਕੰਮ ਹੀ ਕਰੋ, ਪਹੁੰਚੇ ਪਾਂਚੇ ਟੰਗ ਤੇ ਭਾਜੋ। ਤੁਹਾਡੇ ਕੋਲ ਨਹੀਂ ਚੜ੍ਹਦੀਆਂ, ਜਾ ਕੇ ਲੁੱਟੋ ਤੁਸੀਂ, ਕੱਲ੍ਹ ਨੂੰ ਚੜ੍ਹਾਇਓ।
ਪੈਂਟਾਂ ਧਵਾ ਲਾਂਗੇ ਤੁਹਾਡੀਆਂ।
ਆਹੋ।
ਇਹ ਵੀ ਚੱਲ ਵੇ ਮਾਹੌਲ ਚੱਲ ਗਰਾਊਂਡ।
ਆਹੋ, ਮੈਦਾਨ ਚ।
ਮੈਦਾਨ ਚ ਹੋ ਚੱਲ ਫਤਿਹ।
ਲੜਦਾ ਵੀ ਬੜਾ ਡਰਦਾ ਤੇ ਮੈਨੂੰ ਗੁੱਡੀ ਨਹੀਂ ਵੇਖੀ ਦੀ, ਡੋਰ ਵੇਖੀ ਦੀ ਲੱਗੀ।
ਦੋ ਲੋਹੜੀਆਂ ਤੇ ਮੈਂ ਤੇ ਬਹੁਤ ਗੁੱਡਾ ਇਕੱਠਾ ਕੀਤਾ।
ਛੱਕਿਆ ਕੋਈ ਆਈ, ਛੱਕਿਆ ਮੈਂ ਆ ਕਰਕੇ।
ਕਿੱਦਾਂ ਗਿਆ, ਕਿੱਦਾਂ ਗਿਆ ਓਏ?
ਚਾਹ ਚੂ ਪੀਣੀ ਤੁਸੀਂ? ਹੈਂ ਓਏ? ਕੋਈ ਯਾਰ, ਇੱਕ ਇੱਕ ਥੱਲੇ ਜਾਣਾ ਪੈਣਾ, ਥੱਲੇ ਜਾਵਾਂਗੇ। ਆ ਥੱਲੇ ਪਾਣੀ।
ਟਾਈਮ ਤੇਰਾ ਵਢਾਤੀ ਓ।
ਤੁਸੀਂ ਵੱਢ ਕੇ ਵਢਾਈ ਆ, ਸਾਡੀਆਂ ਤੇ ਦੋ ਵੱਢ।
ਇੱਧਰ ਭੈ ਜਿਵੇਂ ਪੇ ਦੇ ਫੋਨ ਤੇ ਤਰੇੜਾਂ ਆਈ ਜਾਂਦੀਆਂ।
ਚੰਗੀ ਤਰ੍ਹਾਂ ਨਹੀਂ ਲੱਗਾ ਗਾਰਡ।
ਕਿੱਡਾ ਸਾਲੇ ਨੇ 17 ਪ੍ਰੋ ਵਾਲਾ ਕਵਰ ਪਾਇਆ ਸੀ ਤੇ ਹੁਣ ਤੋੜ ਲਿਆ ਈ। ਆ ਗਿਆ ਜੇ।
ਆਪਣੇ ਵਰਗਾ ਵਿੰਗਾ ਗੁੱਡਾ ਨੇ ਆਇਆ ਵਿੰਗਾ ਜਿਹਾ। ਨਾ ਇਹ ਸਿੱਧਾ ਤੁਰੇ ਤੇ ਨਾ ਉਹ ਸਿੱਧਾ ਚੜ੍ਹੇ।
ਆਹ ਸਿੱਧਾ ਵੇਖ ਲਓ, ਆਹ ਵੇਖ ਲਓ ਸਿੱਧਾ। ਆਹ ਇੱਕ ਡੋਰੀ ਨਹੀਂ ਇਕੱਠੀ ਹੋਣ ਡਈ ਜਿੰਨਾ ਤੇ ਵਢਾਈ ਓ। ਭਲੀ ਪਾੜ ਕੇ ਪਰੇ ਮਾਰੀ ਤੁਸੀਂ। ਤੀਰ ਟੁੱਟ ਗਿਆ ਜਿਹੜਾ ਤੁਹਾਡਾ।
ਪੱਤੇ ਵੱਢੀ ਜਾ। ਐਂ ਕਰ, ਪਹਿਲਾਂ ਉੱਥੇ ਸੁੱਟ
ਕੇ ਗੁੱਡੇ ਤੋੜਨ ਲਈ ਉਹਨਾਂ ਪੇਚਾ ਕਿੰਨਾ ਲਾਉਣਾ ਵਾ?
ਆਪੋ ਚੋਂ ਦੀ ਲਾਈ ਜਾਓ।
ਆ ਪੈਣ ਡਿਆ ਤੇ ਜੋ ਜੋ ਪਾਉਂਦਾ ਵਾ।
ਆਪਾਂ ਚਾੜ੍ਹ ਲੀਆਂ ਵਾ ਤੇ ਹੁਣ ਹੋ ਗਿਆ ਰਾਤ ਦਾ ਟਾਈਮ। ਹੁਣ ਆਪਾਂ ਵੇਖਾਂਗੇ ਭੁੱਗਾ ਤੇ ਡੀਜੇ ਵਾਲਾ ਸਾਡਾ ਬੰਦਾ ਆ ਗਿਆ ਤੇ ਹੁਣ ਡੀਜੇ ਤੇ ਲਾਊਗਾ ਗਾਣੇ। ਤੇ ਤੁਸੀਂ ਵੇਖ ਰਹੇ ਹੋ ਡੀਜੇ ਵਾਲਾ ਬਾਬੂ ਤੇ ਸਾਡੀ ਬੱਚਾ ਪਾਰਟੀ ਸਾਰੀ ਇੱਥੇ ਬੈਠੀ ਆ ਵਿਹਲੀ ਹੋ ਕੇ ਹੁਣ। ਲਓ ਜੀ, ਹੁਣ ਸਾਰੇ ਲੋਹੜੀ ਮਨਾ ਕੇ ਤੇ ਬਹਿ ਗਏ ਆ ਵਿਹਲੇ ਹੋ ਕੇ, ਤੇ ਹੁਣ ਇਹ ਡਏ ਆ ਸਾਰੇ ਜਣੇ ਪਬਜੀ ਖੇਡਣ ਤੇ ਮੈਨੂੰ ਵੀ ਕਹਿੰਦੇ ਆ ਪਬਜੀ ਖੇਡਣੀ ਆ, ਤੇ ਮੈਂ ਲਾਈ ਹੋਈ ਆ ਡਾਊਨਲੋਡ ਤੇ, ਤੇ ਇਹ ਮੈਚ ਲਾ ਕੇ ਬੈਠੇ ਆ ਤੇ ਇਹਨਾਂ ਦੇ ਨਾਲ ਬਾਅਦ ਚੋਂ ਆਪਾਂ ਮੈਚ ਲਾਵਾਂਗੇ ਫੇਰ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਹੁਣ ਕਿਸੇ ਹੋਰ ਵਲੌਗ ਤੇ।
ਹੁਣ ਮਾਰ ਲੈ।